ਕਹੀ ਜਾਂਦੇ ਬਈ ਮੁੰਡੇ ਤਿਆਰੀਆਂ ਸੁਹਾਵਾ ਸਾਹਿਬ ਜਾਣ ਦੀਆਂ। ਹੋਰ ਜੀ ਸਤਿ ਸ਼੍ਰੀ ਅਕਾਲ। ਹਿੱਸਾ ਲਾ ਕੇ ਨਾ ਰੱਖ ਲਗੇ ਯਾਰ, ਕਿ ਚੱਲ ਲਾ ਕੇ ਦੇਣਾ, ਮੈਨੂੰ ਲੱਗਦਾ ਵੱਧ ਲੱਗਣਗੀਆਂ। ਲਓ ਜੀ ਲੋੜਤੀਆਂ ਤਵੀਆਂ ਊਂ ਤਾਂ ਠੀਕ ਹੈ, ਤੇ ਇੱਕ ਵਾਰੀ ਕਰਾਂ ਬਾਗ ਰੱਖ ਦਿੰਦੇ ਆ, ਦੂਜੀ ਵਾਰੀ ਠਹਿਰ ਕੇ ਜੇ ਮਾਰ ਦਾਂਗੇ ਉਹਨੂੰ ਥੋੜਾ ਹੋਰ ਜਿਹੜਾ ਹੈਗਾ ਸੁੱਕ ਜੀ ਲੱਗ ਜੂਗੀ। ਤੇ ਹਿੱਸਾ ਲਾ ਦਗੇ, ਹਿੱਸੇ ਦਾ ਕਰਕੇ ਕੀ ਆ ਮਗਰਲੀਆਂ ਤਵੀਆਂ ਜਿਹੜੇ ਹੈਗੀਆਂ ਵੱਧ ਲੱਗਦੀਆਂ। ਕੀ ਇਹਨਾਂ ਚੋਂ ਇਹਨਾਂ ਚੋਂ
ਕਿਹੜੇ ਚ ਇਹ ਚੱਕੀ ਹੈ ਵਿਚਾਰੇ ਵਿਚਾਰੇ ਜਿਹੜੇ ਢੇਰੀ ਆਉਂਦੀ ਉਹ ਚੱਕਦੀ।
ਅੱਛਾ
ਹੁਣ ਕਹਿੰਦਾ ਹਾਇਰੋ ਮਾਰਨ ਦੀ ਦੇਖਣੀ ਹੈ। ਆ ਚੱਕੀ ਇਹਦੇ ਘਰ ਘਰ ਆਉਂਦੀ ਬਾੜੀ ਤੇ
ਗੱਠਾਂ ਬਣਾਈਆਂ, ਗੱਠਾਂ ਤੋਂ ਬਾਅਦ ਵੀ ਜਿਹੜੀ ਪਰਾਲੀ ਵਿੱਚ ਰਹਿ ਜਾਂਦੀ ਆ ਉਹ ਭਾਈ ਮਗਰੋਂ ਟਰਾਲੀ ਨਾਲ ਚੱਕੀ ਆ ਬੰਦੇ ਨੇ ਸਾਡੇ ਨੇ।
ਹੋ ਜਾਂਦੀ ਕੋਈ ਕੋਈ ਤੋਂ ਉੱਥੇ ਬਾੜੀ ਇੱਥੇ ਨਾ, ਜਿੱਥੇ ਬਾੜੀ ਵਾੜੀ ਇੱਥੇ ਉਹ ਖਿੱਚ ਲਈ।
ਹੈਂ ਠੀਕ ਆ,
ਮੱਥੇ ਜ਼ਰੂਰੀ ਹੈ ਕਿ ਮੱਥੇ ਮੁੜਦਾ ਹੈ ਟਰੈਕਟਰ ਅੰਦਰ ਤੋਂ ਜੋ ਵੱਢੀ ਜਾਊਗੀ, ਇੱਥੇ ਨਹੀਂ ਵੱਢੀ ਜਾਂਦੀ ਹੈ।
ਉਹ ਕਿੱਥੇ ਨਿਕਲਾ ਲਿਆ ਕਿ ਨਹੀਂ ਹੈ?
ਆ ਜਾ ਬਾਈ ਓਏ, ਇੱਥੋਂ ਵੱਢੇ ਲਿਆ,
ਪੂਰਾ ਜਾਣਾ ਉਹ ਨਹੀਂ ਜਾਣਗੇ, ਨਹੀਂ ਜੇ ਇਕੱਠੀਆਂ ਕਰ ਦਾਂਗੇ, ਢੇਰ ਲਾ ਦਾਂਗੇ ਇਕੱਠਾ।
ਇੱਕ ਥਾਂ ਤੇ ਢੇਰੀ ਲਾ ਕੇ ਰੱਖ ਲੈਣੇ।
ਹੋਰ ਸੌਖਾ ਹੋ ਜਾਊਗਾ, ਸੌਖਾ ਹੋ ਜਾਊਗਾ।
ਠੀਕ ਹੈ। ਲਓ ਜੀ ਆਹ ਦੋ ਕਿੱਲਿਆਂ ਦੇ ਵਿੱਚ ਹੋ ਗਿਆ ਕਲੀਅਰ, ਦੋਵਾਂ ਕਿਰਾਏ ਮਾਰਦੇ ਆਪਾਂ। ਤੇ ਹੁਣ ਉਹ ਨਹਿਰ ਵਾਲੇ ਪੰਜ ਛੇ ਕਿੱਲਿਆਂ ਦੀ ਪੱਟੀ ਉਹ ਉਸੇ ਜਾ ਕੇ ਜੋੜਦੇ ਆ ਕਿਰਾਂ।
ਬਾਪੂ ਕਰੀ ਜਾਂਦਾ ਦੂਜੇ ਟਰੈਕਟਰ ਨਾਲ ਪਰਾਲੀ ਇਕੱਠੀ ਬਾਈ, ਜਿਹੜੀ ਰਹਿ ਰੂ ਜਾਂਦੀ ਆ ਉਹ ਇਕੱਠੀ ਕਰਕੇ ਮਗਰੋਂ ਬਾਹਰ ਬੂਰ ਕੱਢਦੇ ਆ ਟਰਾਲੀ ਦੇ ਵਿੱਚ ਪਾ ਕੇ, ਜਿਵੇਂ ਤੜਕੇ ਪਹਿਲਾਂ ਕਮਲੇ ਦੱਸੀ ਜਾਂਦਾ ਸੀਗਾ। ਤੇ ਅੱਜ ਦਿਨਵਾਰ ਦੀ ਗੱਲ ਕਰੀਏ ਤੇ ਆਪਣੇ ਚਾਰ ਨਵੰਬਰ ਉੱਨੀ ਕੱਤਕ ਦੇ ਦਿਨ ਅੱਜ ਮੰਗਲਵਾਰ ਦਾ ਹੋ ਗਿਆ ਜੀ। ਤੇ ਵੀਡੀਓ ਨੂੰ ਦੇਖਣਾ ਸਾਰੇ ਵੀਰਾਂ ਭੈਣਾਂ ਮਾਈਆਂ ਭਾਈਆਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਸਮਾਂ ਹੋ ਗਿਆ ਬਾਰਾਂ ਵੱਜ ਕੇ ਤੇ ਨੌ ਮਿੰਟਾਂ ਦਾ ਦੁਪਹਿਰ ਦਾ। ਤੇ ਚਾਹ ਦਾ ਲੈਂਦੇ ਆ ਪਤਾ ਜੇ ਬਣ ਗਈ, ਵੈਸੇ ਮਤਲਬ ਪੀ ਕੇ ਲੱਗ ਗਏ, ਮੇਰੇ ਵਾਸਤੇ ਰੱਖੀ ਹੈ ਕਿ ਨਹੀਂ ਰੱਖੀ, ਜਾ ਕੇ ਦੇਖ ਕੇ ਆਉਂਦੇ ਆ। ਤੇ ਥੋੜ੍ਹਾ ਰਹਿੰਦਾ ਸੀਗਾ, ਮੈਂ ਕਿਹਾ ਚੱਲ ਵਾਹ ਕੇ ਹੀ ਚੱਲਦੇ ਆਂਗੇ। ਦੋ ਕਿੱਲੇ ਉੱਧਰ ਵਾਹਿਆਂ ਦਾ ਤੇ ਆਪਣੀ ਪੰਜ ਕਿੱਲਿਆਂ ਦੀ ਆਹ ਪੱਟੀ ਆ, ਉਹ ਨਹਿਰ ਵਾਲੇ ਕੋਠੇ ਕੋਲੇ ਚੁੰਡ ਜੀ ਉਹ ਵੱਧ ਹੈਗੀ ਇੱਥੇ ਜੇ। ਤੇ ਬਾਕੀ ਕਿਰਾਂ ਦੇ ਕੋਠੇ ਕੋਲੇ ਚੱਲਦੇ ਆ, ਬਾਕੀ ਦੀ ਗੱਲਬਾਤ ਤੁਹਾਡੇ ਕੋਲੇ ਕੋਠੇ ਕੋਲੇ ਜਾ ਕੇ ਕਰਦੇ ਆ ਜੀ। ਬਾਪੂ ਵੀ ਹੌਲਰ ਤੇ ਭਾਈ ਕੁਲਦੀਪ ਮਾਨਕ ਲਾਈ ਬੈਠਾ ਸਾਡੇ ਪਿੰਡ ਦੇ ਸਟੇਸ਼ਨ ਤੇ, ਨਾ ਰੁਕਦੀਆਂ ਰੇਲਾਂ, ਉਹ ਵਾਲਾ ਮੇਲਾ ਲੱਗਿਆ ਪਿਆ ਹੈਗਾ। ਤੇ ਬਾਕੀ ਇਧਰ ਗੱਠਾਂ ਚੱਕਣ ਵਾਲੇ ਆਏ ਪਿਆ, ਚਾਰ ਕੁ ਕਿੱਲਿਆਂ ਦੀਆਂ ਇੱਧਰਲੀਆਂ ਚੱਕਣ ਵਾਲੀਆਂ ਰਹਿੰਦੀਆਂ ਸੀ ਆ ਕੋਠੇ ਦੇ ਪਰਲੇ ਪਾਸੇ, ਇਹ ਚੱਕਣ ਆਏ ਹੋਏ ਆ। ਆਹ ਬਾਣ ਚੋਂ ਆਹ ਛੇ ਕਿੱਲਿਆਂ ਦੀ ਪੱਟੀ ਆਪਣੀ, ਜਿਹੜੇ ਹੁਣ ਡੈਡੀ ਬਾਪੂ ਪਰਾਲੀ ਇਕੱਠੀ ਕਰੀ ਜਾਂਦਾ ਹੈਗਾ। ਤੇ ਇਹ ਜੋ ਇਕੱਠੀ ਕਰਕੇ ਤੇ ਇਹ ਵੀ ਮੁੜ ਕੇ ਵਾਹੁਣਾ ਹੈਗਾ। ਪਾਣੀ ਆਪਾਂ ਇਹਨੂੰ ਸਾਰੇ ਨੂੰ ਲਾਤਾ ਸੀਗਾ ਬਾਰੀ ਵਾਲੇ ਦਿਨ, ਉਹ ਨਹਿਰ ਵਾਲੇ ਪੰਜ ਕਿੱਲਿਆਂ 'ਚ ਛੱਡਿਆ ਸੀਗਾ, ਜਿਹੜੇ ਹੁਣ ਟਰੈਕਟਰ ਜੋੜਿਆ ਇਹ ਉਦੋਂ ਬਾਅਦ ਮੋਟਰਾਂ ਨਾਲ ਲਾਤਾ ਸੀਗਾ। ਤੇ ਇੱਕ ਮੰਗਲੀ ਆਇਆ ਹੋਇਆ ਮੰਗਾ, ਆਪਣੇ ਮੁੰਡਾ ਪਿੰਡ ਦਾ ਹੀ ਆ ਕੰਮ ਤੇ, ਉਹ ਭਾਈ ਵੱਟਾਂ ਵੁੱਟਾਂ ਘੜੀ ਜਾਂਦਾ ਗਾ। ਤੇ ਕਮਲੇਸ਼ ਜਿਹੜਾ ਹੈਗਾ ਮਾਲੀ, ਉਹ ਪਰਾਲੀ ਚੱਕੀ ਜਾਂਦਾ ਤੇ ਬਾਪੂ ਪਰਾਲੀ ਇਕੱਠੀ ਕਰੀ ਜਾਂਦਾ, ਮੈਂ ਥਾਂ ਵਾਹੀ ਜਾਂਦਾ ਗਾ। ਚਾਰੇ ਅੱਡੋ ਅੱਡੀ ਕੰਮਾਂ ਤੇ ਆਪਦੇ ਲੱਗੇ। ਲੈ ਵੀ ਮੈਂ ਅੰਦਰ ਆ ਕੇ ਦੇਖਿਆ ਤੇ ਕੰਮ ਤਾਂ ਇਹਨਾਂ ਨੇ ਉਹੀ ਕਰਤਾ, ਤੇ ਚਾਹ ਤਾਂ ਪਤੰਦਰਾਂ ਨੇ ਰੱਖੀ ਨਹੀਂ ਮੇਰੇ ਵਾਸਤੇ ਤਾਂ। ਆਹ ਪਈ ਖਾਲੀ ਕੀਤੀ ਪਤੀਲੀ, ਧਰਦੇ ਆ ਚਲੋ ਭਾਈ ਆਪਦੀ ਚਾਹ ਤੇ ਪੀਂਦੇ ਆ। ਦੁੱਧ ਥੋੜ੍ਹਾ ਜਿਹਾ ਪਿਆ ਗਾ, ਕੁਛ ਇੱਧਰ ਗੱਠਾਂ ਚੱਕਣ ਵਾਲੇ ਆ ਗਏ, ਤਾਂ ਕਰਕੇ ਦੁੱਧ ਵੀ ਹੋਰ ਲਿਆਉਣਾ ਪਊਗਾ, ਘੱਟ ਗਿਆ। ਆਹ ਚੱਕੀ ਜਾਂਦੇ ਗੱਠਾਂ। ਵੀਰੂ ਡਾਉਣੀ ਹੈ ਕਿ ਮੈਨੂੰ ਭੁਲੇਖਾ ਪੈਂਦਾ ਹੈਗਾ?
ਆਈ ਜਾਂਦਾ ਸਾਡੇ ਨਾਲ।
ਕਿਵੇਂ ਆ? ਠੀਕ ਆ। ਹੋਰ ਤਾਂ ਕਿਸੇ ਐਨਕਾਂ ਰੱਖੀਆਂ ਨੇ, ਤੂੰ ਨਹੀਂ ਚੰਦਰੇ ਕਿਉਂ ਲਾਈ ਫਿਰਦਾ ਹੈ? ਹੈਂ? ਉਹ ਡੱਬੀ ਹੈਗੀ ਯਾਰ, ਡੱਬੀ ਹੈਗੀ ਡੱਬੀ।
ਕਿਵੇਂ ਬਾਬਾ ਤਾਂ ਡੱਬੀ ਤੂੰ ਐਂ ਕਰ, ਉਹ ਝੋਲੇ ਚੋਂ ਕੱਢ ਲੈ, ਮਗਰ ਝੋਲਾ ਬੰਨਿਆ ਪਿਆ ਖਾਲੀ ਆ।
ਉਹ ਠੀਕ ਆ।
ਇਹ ਖਾਲੀ ਆ ਝੋਲਾ ਨਹੀਂ।
ਲਾਈਟਰ ਲਿਆਂਦਾ ਭਾਈ ਉਹਨਾਂ ਤੋਂ ਫੜ ਕੇ, ਤੇ ਲਾਈਟਰ ਨਾਲ ਬੁਝਾਉਂਦੇ ਆ ਅੱਗ ਕਰਾਂ। ਇਹ ਬੰਦ ਕਰ ਰੱਖਿਆ। ਹਾਏ ਮੱਚ ਗਈ ਮੱਚ ਗਈ।
ਚੰਗਾ ਓਏ ਚੰਗਾ ਵਾਹ।
ਹੈਂ ਐਨਕਾਂ ਲਾ ਦੇ, ਮੈਂ ਤੁਹਾਨੂੰ ਦੱਸਾਂ ਨਾਲੇ। ਲੋ ਵੀ ਬਣ ਗਈ ਚਾਹ ਪਈ, ਆ ਗਿਆ ਬੜਾ ਤੇ ਧੋਲਿਆ ਕੱਪ ਤੇ ਪੀ ਲਈਏ ਚਾਟਿਓ। ਡੰਡੀ ਵਾਲੇ ਕੱਪ 'ਚ ਪਾ ਕੇ ਪੀਵਾਂਗੇ।
ਸਿਰਾ ਆ ਪਤੀਲੀ ਧੋਤੀ ਪਈ ਸੀ, ਆ ਕੇ ਧਰੀ ਆ। ਉਹ ਅੱਗ ਕਿਹੜੇ ਲਾਈ ਜਾਂਦੇ ਹੈਗੇ? ਖਹਿੜਾ ਨਹੀਂ ਛੁੱਟਣਾ ਕਹਦੇ। ਹੈਰੋਂ ਬਾਪੂ ਇੱਥੇ ਕੱਢ ਗਿਆ ਤੇ ਇੱਧਰਲੇ ਹੁਣ ਸ਼ੀਕਲ ਵਾਲੀ ਪੜੀ 'ਚ ਬਾਪੂ ਭਾਈ ਦੂਜੇ ਮਗਰ ਪਾ ਕੇ ਤਵੀਆਂ ਜੋੜਦਾ ਗਾ। ਤੇ ਲੱਗ ਲਗਾ ਕੇ ਪਿਓ ਪੁੱਤ ਹੁਣ ਖਿੱਚ ਦਿੰਦੇ ਆ ਮੀਟਰ ਬਸ। ਮੈਂ ਤਵੀਆਂ ਜੜਾਉਣ ਜਾਂਦਾ ਸੀਗਾ ਤੇ ਬਾਪੂ ਨੇ ਤਾਂ ਜੋੜ ਵੀ ਲਈਆਂ। ਹਿੰਮਤ ਹੀ ਹੁੰਦੇ ਆ ਭਾਈ ਪਹਿਲਾਂ ਵਾਲੇ ਬਾਪੂ ਵਰਗੇ ਹੈਂ। ਚਲੋ ਜੀ, ਖਿੱਚਦੇ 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 ਬਾਪੂ ਦੇ ਮੀਟਰ। ਤੇ ਮਾਲੀ ਇੱਧਰ ਜਿਹੜੇ ਨੇੜੇ ਇੱਧਰ ਕਿਆਰੇ 'ਚ ਰਹਿ ਗਈਆਂ ਸੀ ਥੋੜੀ ਜਿਹੀ ਪਰਾਲੀ ਚੱਕਣ ਵਾਲੀ ਕੋਠੇ ਕੋਲੇ, ਨਹਿਰ ਵਾਲੇ ਕੋਲੇ, ਉਹ ਪੱਲੀਆਂ ਨਾਲ ਪੰਡਾਂ ਨਾਲ ਚੱਕ ਹੀ ਜਾਂਦਾ ਗਾ। ਨੇੜੇ ਹੀ ਆ, ਉੱਥੋਂ ਚੱਕ ਚੱਕ ਕੇ ਉੱਥੇ ਸਿੱਟ ਦੂਗਾ। ਉਹਨਾਂ ਟਾਈਮ ਹੀ ਟਰਾਲੀ ਸਿੱਟਣ ਤੇ ਲੱਗਦਾ, ਉਹਨਾਂ ਟਾਈਮ ਹੀ ਉੱਥੋਂ ਚੱਕ ਕੇ ਉਹਦੇ ਸਿੱਟਣ ਤੇ ਪਰੜੀ ਤੇ, ਹਾਂ ਪਰੜੀ ਤੇ ਨਹੀਂ ਵੀ ਆਪਣੇ ਨਹਿ ਕੋਠੇ ਦੇ ਮਗਰਲੇ ਪਾਸੇ। ਤੇ ਆ ਵੀ ਪੁਰਾਣਾ ਟਰੈਕਟਰ ਮੈਨੂੰ ਜ਼ਿਆਦਾ ਧਾਕੜ ਲੱਗਦਾ ਹੈਗਾ ਆਪਣੇ ਵਾਲਾ ਜਿਹੜਾ ਲੀਲੇ ਢਿੱਡ ਵਾਲਾ ਛੱਤੀ ਤੀਹ ਸੀਗਾ ਪੁਰਾਣਾ। ਇਹ ਹੁਣ ਵਾਲੇ ਥੋੜੇ ਹਜੇ ਮੈਨੂੰ ਇੰਨਾ ਨਹੀਂ ਖਾਸ ਨਹੀਂ, ਉਹਦੀ ਨਾ ਬੜਕੀ ਭੈੜੀ ਆ ਉਹਦੀ। ਬੰਗੂ ਬਰਾੜ ਨੇ ਬਹੁਤੇ ਬਹੁਤੇ ਟਰੈਕਟਰ ਬੰਦ ਕਰ ਲਿਆ ਭਾਈ, ਤੇ ਹੁਣ ਮੰਗਾਂ ਦੇ ਪਿੰਡ ਦਾ ਲੱਖੇ ਦਾ ਟਰੈਕਟਰ ਨਾਲ ਦੋ ਦਿਨ ਬਾਰੇ ਸਾੜ ਕਰਦਾ। ਗੱਠਾਂ ਵਾਲੀ ਟਰਾਲੀ ਖੁੱਭ ਗਈ ਬਾਈ, ਉਹਦੇ ਮੂਹਰੇ ਸੀ ਸ਼ਿਵਰਾਜ ਟਰੈਕਟਰ ਤੇ ਆਪਣੇ ਵਾਲਾ ਛੱਤੀ ਤੀਹ ਪੁਰਾਣਾ ਲੀਲੇ ਢਿੱਡ ਵਾਲਾ ਲੈ ਕੇ ਗਏ ਆ। ਉਹ ਵੀ ਕਿਰਾਂ ਸਲਿੱਪ ਜੇ ਮਰੀ ਜਾਂਦਾ ਹੈਗਾ। ਜਾ ਕੇ ਦੇਣੇ ਆ ਕੀ ਰੰਗ ਮਾਹੌਲ ਆ, ਮੈਨੂੰ ਲੱਗਦਾ ਦੂਜਾ ਵੀ ਨਾ ਕੱਢ ਕੇ ਲੈ ਕੇ ਜਾਣਾ ਪਵੇ ਕਿਤੇ। ਥਾਂ ਬਣਵਾਇਆ ਦਾ ਵੀ ਆਹ ਹਾਲ ਜਾ ਰਹਿ ਜਾਂਦਾ। ਪਿੱਛੇ ਪਰਾਲੀ ਹੁਣ ਤੁਸੀਂ ਦੇਖ ਲਓ ਲਾਲੋ ਸਾਹਿਬ ਕਿੰਨੀ ਪਈ ਆ ਹਨਾ। ਇਹ ਐਂ ਤਾਂ ਹੈ ਨਹੀਂ ਆ ਵੀ ਮੁੜ ਕੇ ਮਸ਼ੀਨ ਦੇ ਵਿੱਚ ਵੀ ਅੜੂਗੀ ਇਹ, ਤੇ ਸਾਫ ਸਫਾਈ ਜੀ ਕਰਦੇ ਨਹੀਂ ਇਹ। ਆਹ ਇਥੋਂ ਐ ਭਾਵੇਂ ਨਾ ਥੋੜਾ ਜਿਹਾ ਇਕੱਠਾ ਕਰਕੇ ਇੱਥੇ ਢੇਰ ਲਾ ਲਓ। ਆ ਇੰਨੀ ਪਰਾਲੀ ਜਿਹੜੀ ਹੈਗੀ ਆ ਛੱਡ ਜਾਂਦੇ ਆ। ਆਹ ਲੱਗਾ ਪਿਆ ਢੇਰ ਐ ਸਾਰੇ ਪੰਤਾਂ ਦੇ ਵਿੱਚ ਆਹੀਂ ਪਰਾਲੀ ਪਈ ਹੈਗੀ। ਜਾਂ ਤਾਂ ਰਾਤ ਨੂੰ ਬਣਾ ਕੇ ਗਏ ਹੋਣਗੇ ਇਕੱਠਾ, ਰਾਤ ਨੂੰ ਵੀ ਉੱਚੀ ਮਸ਼ੀਨ ਚੱਕ ਕੇ ਬਣਾ ਦਿੰਦੇ, ਥੱਲੇ ਛੱਡ ਜਾਂਦੇ। ਕੋਈ ਰਹਿੰਦਾ ਖੁੰਦੇ ਕਰਚੇ ਵੀ ਚੱਜ ਨਾਲ ਵੱਢੇ ਨਹੀਂ ਗਏ ਇਹਦੇ, ਕਰਚੇ ਵੀ ਵਾਹਵਾ ਖੜੇ ਆ ਜੀ। ਚਲੋ ਚਲੋ ਚਲੋ, ਵੈਰੀ ਗੁੱਡ ਵੈਰੀ ਗੁੱਡ। ਕਹਿ ਦੇ ਨਹੀਂ ਸਾਡੇ ਵਾਲਾ ਨਹੀਂ ਰੋਕਦਾ ਲੱਗਦਾ ਹੁਣ, ਸਾਡੇ ਵਾਲਾ ਨਹੀਂ ਰੋਕਦਾ ਲੱਗਦਾ, ਮਾਲ ਪੱਤਾ ਛਕਿਆ ਉਹਦਾ ਹੈ। ਹੋਰ ਕਿਹੜਾ ਇਹਦੇ ਕੰਮ ਆ ਭਾਈ ਆਹ ਵੀਰੂ ਦੇ ਲਾ ਕੇ ਕਾਲੀਆਂ ਐਨਕਾਂ
ਇਸ ਦਾ ਹੁੱਕ ਤੇ ਚੜ ਜਾਂਦਾ ਤਾਂ ਹੀ ਤੁਰਿਆ ਆ।
ਹੈ।
ਓਏ ਮੌਕੇ ਤੇ ਪਤਾ ਕੀ ਕਹਿੰਦਾ, ਬੱਟ ਆ ਗਈ ਮੂਹਰੇ, ਰੋਕ ਲਾ, ਬੱਟ ਵੜਦੇ ਆ।
ਹਜੇ ਹੋਰ ਪਾਉਣੇ ਆ, ਸਾਰੀਆਂ ਪਾਉਣੀਆਂ ਕਿ
ਸਾਰੀਆਂ ਪਾਵਾਂਗੇ, ਕੱਢ ਲਾਂਗੇ ਪਾ ਕੇ।
ਫਿਰ ਇਹਨੂੰ ਜੋੜੇ ਹੀ ਰੱਖਣਾ।
ਨਹੀਂ ਕਰਾ ਮਾਰਦੇ ਤਾਂ ਬਾਹਾਂ ਭਰਦੇ ਆ।
ਤੂੰ ਕਰ ਆਉਂਦਾ
ਮੈਂ ਤਾਂ ਰੱਜਿਆ।
ਰੱਜਾ ਭਰਾਵਾ, ਤੂੰ ਕਹਿੰਦਾ ਮੱਛੀ ਪਕੌੜੇ ਜਾਣਾ ਉਹਨਾਂ ਨੂੰ।
ਹੋਰ ਜੰਨਨ ਨਾ ਅੱਜ ਅੱਜ ਹੀ ਵਿਹਲਾ ਸੀ।
ਅੱਜ ਢਿੱਲਾ ਜਿਹਾ ਕਿਵੇਂ ਆਇਆ ਤੂੰ?
ਅੱਜ ਯਾਰ ਨੀਰਾ ਲੈ ਕੇ ਆਇਆ, ਪਹਿਲਾਂ ਤਾਂ ਖੋਦ ਗਈ
ਇੰਨੇ ਦੇਰ ਚ ਮੈਂ ਸੁਣਿਆ ਤੂੰ ਬੱਟਾਂ ਬੁੱਟਾਂ ਦੇ ਗਾਹ ਪਾਉਂਦਾ ਸੀਗਾ।
ਤੇ ਪਾ ਦੇਈਦਾ ਬਈ ਗੱਟਾ। ਮੈਂ ਇੱਕ ਤਾਂ ਯਾਰ ਥੱਕੇ ਹੀ ਪਏ ਆ।
ਮੈਨੂੰ ਉਦੋਂ ਪਤਾ ਨਹੀਂ ਕਿ ਆਪਣੇ ਇਹ ਕਹੀ ਜਾਣਾ, ਕਹਿੰਦੇ ਯਾਰ ਉਦੋਂ ਪਤਾ ਨਹੀਂ ਠੇਕੇ ਤੇ ਹੈਗੇ, ਕਹਿੰਦੇ ਰਾਹੁਲ ਕਹਿੰਦਾ ਸੀਗਾ।
ਹੂੰ ਹੂੰ ਹਾਂ ਨਹੀਂ, ਇਹਦਾ ਮਾਲੀ ਦਾ ਮੁੰਡਾ ਕਹਿੰਦਾ ਸੀ, ਕਹਿੰਦਾ ਬਈ ਠੇਕੇ
ਹਾਂ, ਕਹਿੰਦੇ ਠੇਕੇ ਠੁਕੇ ਦਾ, ਕਹਿੰਦੇ ਯਾਰ ਗਾਹ ਹੀ ਪਾਈ ਜਾਂਦੇ ਆ, ਕਹਿੰਦੇ ਬੱਟਾਂ ਬੁੱਟਾਂ ਦਾ।
ਉਹ ਅੱਧੇ ਸਰੀਰ ਬਣੇ ਸੀ। ਮੈਂ ਕਿਹਾ ਯਾਰ ਘੜਨੀ ਹੀ ਆ, ਚੱਲ ਫਿਰ ਆਪਣਾ ਕੰਮ ਚੱਲ ਪੂ ਪੈਲਸ ਵਾਲਾ।
ਹਾਂ
ਇਸ ਕਰਕੇ ਮੈਂ ਕਿਹਾ ਯਾਰ ਚੱਲੀਏ, ਅੱਜ ਵਿਹਲੇ ਹੀ ਮੈਂ ਘੜਦੀ ਵੱਟਾਂ ਜੀਆਂ।
ਸਹੀ ਹੈ।
ਕਹਿੰਦਾ ਗਾਹ ਪਾ ਜਾਂਦਾ ਅੱਜ ਜੁੱਟੀ ਯਾਰ ਆੜੀ ਹੀ ਨਹੀਂ ਆਇਆ।
ਨੀਰਾ ਵੀ ਲੈ ਕੇ ਜਾਇਆ ਕਰ ਕਿਰਪਾ ਨੇ ਪੱਕੀ ਜਾਂਦਾ ਹਨਾ, ਮੁੜ ਕੇ ਫਿਰ ਸਾਰਾ ਇਕੱਠਾ ਬੀਜ ਲੈਂਦੇ ਹਨਾ, ਮੁੜ ਕੇ ਪੱਕਣ ਲੱਗ ਜਾਂਦਾ।
ਤੇ ਹੋਰ ਹੂੰ ਹੂੰ
ਇੱਕ ਕਿਆਰਾ ਬੀਜਿਆ ਹੋਵੇ, ਹਫ਼ਤੇ ਕੇ ਦਸ ਕੁ ਦਿਨਾਂ ਦਾ ਗੈਪ ਪਾ ਕੇ ਪੰਦਰਾਂ ਕੁ ਦਿਨਾਂ ਦਾ ਦੂਜਾ ਬੀਜੇ ਹਨਾ।
ਸਹੀ ਗੱਲ ਹੈ ਜੀ। ਵੱਢ ਆ ਹੁਣ ਵਾਢਾ ਲਾ ਰਾਈ ਰੱਖਿਆ, ਲੈ ਜਾ ਕਰੋ ਵੱਢ ਕੇ।
ਲੈ ਕੇ ਨਹੀਂ ਅੰਦਰ ਜਾਈਦਾ ਹੀ ਨਹੀਂ।
ਹੂੰ।
ਤੇਜ਼ ਬੜੀ ਬੋਲਦਾ ਯਾਰ ਇਹ ਹਨਾ।
ਮੈਂ ਉਹ ਵੀ ਬਹੁਤ ਤੇਜ਼ ਬੋਲਦਾ ਮੇਰੇ ਵਾਂਗੂ।
ਆਹ
ਉਹ ਕਹਿੰਦਾ ਇੱਕ ਦਿਨ ਮੈਨੂੰ ਪਤਾ ਨਹੀਂ ਕਿਹੜਾ ਸੀ, ਕਹਿੰਦਾ ਯਾਰ ਮੈਨੂੰ ਤੇਰੀ ਸਮਝ ਨਹੀਂ, ਹੌਲੀ ਹੌਲੀ ਲਿਆ ਕਰ।
ਤੂੰ ਤਾਂ ਬਾਹਲੀ ਤੇਜ਼ ਹੈ,
ਇਹਦੀ ਜਮਾ ਨਹੀਂ ਆਉਣੀ ਤੇਰੇ ਚੱਕਰ ਇਹਦੇ ਵਾਲੇ ਤੈਨੂੰ ਜਮਾ ਨਹੀਂ ਆਉਣੀ ਸਮਝ।
ਚੱਕਰੀ ਵਾਲੇ ਆ ਤੇਰੇ। ਅੱਛਾ ਜੀ।
ਹਾਂ।
ਅੰਬ ਦਾ ਅਚਾਰ ਹੋਵੇ, ਨਾਲ ਚਾਹ ਹੋਵੇ ਤੇ ਖੇਤ ਬਹਿ ਕੇ ਰੋਟੀ ਖਾਣੀ ਹੋਵੇ ਤੇ ਕੀ ਸਵਾਦ ਆ, ਕੀ ਪੁੱਛਦੇ ਹੋ। ਮੈਨੂੰ ਜ਼ਿਆਦਾ ਵੈਸੇ ਅੰਬ ਦਾ ਅਚਾਰ ਲੈ ਕੇ ਜਿਵੇਂ ਦੀ ਨਾਲ ਮੈਂ ਚਾਹ ਲੈ ਲੈਂਦਾ ਹੁੰਦਾ ਕਈ ਵਾਰੀ, ਹੋਰ ਕੁਛ ਨਾ ਹੋਵੇ, ਖੱਟ ਮਿੱਠਾ ਟੇਸਟ ਹੋ ਜਾਂਦਾ, ਬਹੁਤ ਵਧੀਆ ਲੱਗਦਾ। ਟਰੈਕਟਰ ਉਹਨਾਂ ਦਾ ਖੁੱਭਿਆ ਹੋਇਆ ਕੱਢਿਆ ਦਾ ਸੀਗਾ ਗੱਠਾਂ ਵਾਲਾ, ਉਹ ਹਜੇ ਹੋਰ ਮਾਲ ਪਾਉਂਦੇ ਆ। ਬਾਪੂ ਨੇ ਉੱਧਰ ਚਾਹ ਪੀ ਕੇ ਟਰੈਕਟਰ ਜੋੜ ਲਿਆ, ਮੈਂ ਰੋਟੀ ਖਾ ਕੇ ਚਾਹ ਪੀ ਕੇ ਤੇ ਮੈਂ ਵੀ ਜੋੜਦਾ। ਦੋ ਪੰਜ ਛੇ, ਛੇ ਤੇ ਛੇ ਬਾਰਾਂ, ਬਾਰਾਂ ਤੋਂ ਚੌਦਾਂ, ਬਸ ਕਿੱਲਾ ਡੇਢ ਕਿੱਲਾ ਹੋਰ ਰਹਿ ਗਿਆ, ਚੌਦਾਂ ਕਿੱਲੇ ਥਾਂ ਦਾ ਬਹਿ ਜੂਗਾ। ਉਹਦੇ ਬਾਅਦ ਤਿੰਨ ਕਿੱਲੇ ਇੱਧਰ ਮਾਰਨੇ ਆ, ਉਹ ਮਾਰ ਕੇ ਫਿਰ ਦੇਖਾਂਗੇ ਸਮਾਂ ਹੋਇਆ। ਜਿਹੜੇ ਪਾਸਿਓਂ ਪਹਿਲਾਂ ਵਾਹੁਣ ਲੱਗੇ ਸੀਗੇ, ਜਹਾਜ਼ ਰੌਲਾ ਹੀ ਬੜਾ ਪਾਉਂਦਾ, ਜਹਾਜ਼ ਆਈ ਜਾਂਦਾ। ਜਿਹੜੇ ਪਾਸਿਓਂ ਪਹਿਲਾਂ ਵਾਹੁਣ ਲੱਗੇ ਸੀਗੇ ਫਿਰ ਉੱਧਰਲੇ ਪਾਸੇ ਦੂਰ ਪਾਉਣ ਲੱਗ ਜਾਂਗੇ। ਇੱਥੇ ਰੱਖ। ਮੈਂ ਕਿਹਾ ਲੀਲੇ ਰੰਗ ਦਾ ਮਹਿੰਦਰਾ ਦਿਖਾਉਂਦਾ ਤੇ ਮਹਿੰਦਰੇ ਦਾ ਰਿਮ ਦੇਖੋ ਕਿਹੜੇ ਰੰਗ ਦੇ ਆ ਭਾਈ। ਓਏ ਮਹਿੰਦਰੇ ਦੇ ਰਿਮ ਦੇਖ ਓਏ, ਪ੍ਰਭਾਵ ਹੀ ਬਾਹਲਾ ਪਾ ਰੱਖਿਆ ਚੋਬਰਾਂ ਨੇ। ਬਾਪੂ ਇਧਰ ਸੁਣੀ ਜਾਂਦਾ ਭਾਈ ਗੁਰਦਾਸ ਮਾਨ। ਤੇ ਮੌਸਮ ਹੋ ਗਿਆ ਖਰਾਬ ਤੇ ਕਣੀਆਂ ਆਉਣ ਲੱਗ ਗਈਆਂ। ਮੰਗੇ ਦੇ ਝੱਗੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ,
ਠੰਡਾ ਹੋ ਗਿਆ ਮੌਸਮ ਹੈ ਕਿ ਨਾ,
ਮੌਸਮ ਚਿਲਡ ਹੋ ਗਿਆ ਪੂਰਾ। ਮਾਰ ਟਕਾ ਕੇ ਸੱਟ ਇਧਰੋਂ ਐ ਕਰ, ਖੜ ਤੇ ਘੰਟਾ ਤਾਂ ਤੋਂ ਸੱਟ ਮਾਰ ਕੇ ਨੂੰ ਪਿੱਛੇ ਨੂੰ ਕਰ ਲੈ ਕਿੱਲੀ ਮੂਹਰੋਂ ਨਾ ਉਹਦਾ ਸਰਾਖ ਭੀੜਾ ਕੇ ਤਵੀਆਂ ਦਾ, ਕਿੱਲੀ ਕਿੱਲੀ ਤੇ ਮਾਰ ਤਾਂ ਤੋਂ ਸੱਟ ਪਿੱਛੇ ਨੂੰ ਪਿੱਛੇ ਨੂੰ ਪਿੱਛੇ ਨੂੰ। ਹਾਂ ਇੱਥੇ ਹੁਣ ਕੱਢ ਬਾ, ਹੁਣ ਥੱਲੇ ਸੱਟ ਮਾਰ, ਹੁਣ ਕੱਢ ਕੇ ਅੱਗੇ ਭਾਈ ਗੱਠਾਂ ਦਾ ਟਰੈਕਟਰ ਹੈ।
ਕਾਲਾ ਹੋ ਗਿਆ ਹੱਥ ਹੋ
ਹੈਂ ਹੱਥ ਕਾਲੇ ਹੋ ਗਏ।
ਕਾਲੇ ਹੋ ਗਏ।
ਓ ਮਾਈ ਗॉड, ਇਹ ਤਾਂ ਫਿਰ ਬੜਾ ਭੈੜਾ ਨੁਕਸਾਨ ਹੋ ਗਿਆ। ਨਿਕਲ ਆਈ ਧੁੱਪ।
ਸਮਾਂ ਸਮਾਂ ਸ਼ਾਮ ਦੇ ਪੰਜ ਵੱਜ ਕੇ ਪੰਜ ਮਿੰਟਾਂ ਦਾ ਤੇ ਸੂਰਜ ਭਾਈ ਛਿਪਣ ਤੇ ਤਦਾਰ ਤੇ ਆ, ਤੇ ਸੰਤਰੀ ਜਾਂ ਪੀਲਾਪਣ ਜਿਹੜਾ ਹੈਗਾ ਇਸ ਵੇਲੇ ਬੱਦਲਬਾਈ ਦਾ ਸਨਸੈਟ ਦਾ ਜਿਹੜਾ ਵਿਊ ਹੁੰਦਾ ਬਹੁਤ ਸੋਹਣਾ ਹੁੰਦਾ ਹੈਗਾ। ਤੇ ਆ ਵੀ ਮਾਰਤੀਆਂ ਤਵੀਆਂ ਆਈਆਂ ਇੱਧਰ, ਤੇ ਇੱਧਰ ਬਾਪੂ ਕੱਢੀ ਜਾਂਦਾ ਭਾਈ ਪਰਾਲੀ ਵਾਹਣ ਦੇ ਵਿੱਚੋਂ ਬਾਹਰ। ਹੈਂ ਐਂ ਕੱਢਣੀ ਪੈਂਦੀ ਜਿਹੜੀ ਪਿੱਛੋਂ ਬਚ ਜਾਂਦੀ ਆ ਇਕੱਠਾ। ਇਹ ਚ ਹੁਣ ਮਾਰਨਾ ਫਿਰ।
ਤੂੰ ਐਂ ਕਰ, ਇਹਦੇ ਚ ਮੈਂ ਮਾਰਦਾ
ਹਾਂ
ਆ, ਜਿਵੇਂ ਮੈਂ ਕਰਿਆ ਨਾ ਉਧਰਲੇ ਪਾਸੇ ਨਾਲੋਂ ਆ ਖਿੱਚ ਕੇ ਤੇ ਪਰੇ ਪਈ ਤਾਂ ਨਹੀਂ ਚੜਾ ਦੇ ਨਾਲ ਨਾਲ, ਜੇ ਕੋਈ ਮੱਥਿਆਂ ਤੇ ਹੈਗਾ ਤਾਂ ਮਾੜਾ ਜਿਹਾ ਉਹ ਖਿੱਚ ਦੇ।
ਹਾਂ, ਉਧਰ ਤਾਂ ਗੱਠਾਂ ਪੰਗਾ ਉੱਥੇ ਤਾਂ, ਉਹ ਉਧਰਲੇ ਪਾਸੇ ਉੱਥੇ
ਕਿੱਥੇ? ਹਾਂ, ਉਰੇ ਹੋਣਗੀਆਂ ਪਈ ਤਾਂ ਨਹੀਂ ਤਾਂ ਨਹੀਂ ਹੋਣਗੀਆਂ, ਜੇ ਹੋਣਗੀਆਂ ਤਾਂ ਉੱਥੇ ਛੱਡਦੀ ਕੋਈ ਨਹੀਂ, ਤੇ ਕੋਈ ਬੱਟ ਨਾਲ ਹੋਇਆ ਮਾੜਾ ਮੋਟਾ ਜਿਹੜਾ ਬੱਟਾਂ ਨਾਲ ਹੋਊ।
ਪਰਾਲੀ ਇਕੱਠੀ ਕਰਨ ਤੇ ਵੀ ਲਾ ਜਾਂਦੀ ਜੀ ਝੁੱਟੀ। ਤੇ ਹੁਣ ਬਾਪੂ ਕਹਿੰਦਾ ਭਾਈ ਮੈਂ ਕਰਦਾ, ਤੂੰ ਹੌਲੀ ਹੌਲੀ ਕਰਦਾ, ਮੈਂ ਕਰਦਾ ਤਸੱਲੀ ਨਾਲ ਕੰਮ। ਆਪਾਂ ਚਲੋ ਆਪਾਂ ਨੂੰ ਤਵੀਆਂ ਹੀ ਸੈੱਟ ਆ, ਫਿਰ ਤਵੀਆਂ ਜੋੜਦੇ ਆਪਾਂ। ਵਾਹਿਗੁਰੂ ਦੇ ਭਾਈ ਸੂਰਜ ਜਿਹੜਾ ਹੈਗਾ ਆਹ ਕਿਆ ਇੱਥੋਂ ਰੋਸ਼ਨੀ ਨਿਕਲਦੀ ਆ ਸੂਰਜ ਦੀ ਬੱਦਲਾਂ ਦੇ ਵਿੱਚ ਦੀ, ਕਿਆ ਹੀ ਨਜ਼ਾਰਾ, ਕਿਆ ਹੀ ਸਵਾਦ ਆ। ਇਹੋ ਜਿਹਾ ਨਜ਼ਾਰਾ ਦੇਖਣਾ ਤਾਂ ਭਾਈ ਤੁਸੀਂ ਇੱਥੇ ਖੇਤਾਂ ਦੇ ਵਿੱਚ ਆ ਕੇ ਜੇ ਦੇਖੋਗੇ ਤਾਂ ਬਾਹਲਾ ਜ਼ਿਆਦਾ ਨਜ਼ਾਰਾ ਹੁੰਦਾ ਹੈਗਾ। ਖਿੱਚਦਾ ਜੀ ਮੀਟਰ, ਖਿੱਚਦੇ ਬਾਪੂ ਕਹਿੰਦਾ ਭਾਈ ਮੀਟਰ। ਆਏ ਚਾਰਜ ਲਾ ਰੱਖਿਆ ਨਾਲ। ਹੈਲੋ ਗਾਇਜ਼ ਵੀਰੇ, ਚੱਲ ਬਾਈ ਮਿੱਤਰਾ, ਹੋ ਗਿਆ ਨਿਊਟਰਲ, ਹੋ ਜਾ ਸਟਾਰਟ। ਵਾਹਿਗੁਰੂ। ਡਰਾਈਵਰ ਬੰਦਾ ਹੋਵੇ, ਡਰਾਈਵਰ ਬੰਦਾ ਸਾਰਿਆਂ ਨਾਲੋਂ ਜ਼ਿਆਦਾ ਰੱਬ ਦਾ ਨਾਮ ਲੈਂਦਾ। ਮੈਂ ਕਹਿੰਦਾ ਜਿੰਨੇ ਵਾਰੀ ਉਹਨੇ ਗੱਡੀ ਤੋਰਨੀ, ਖਾਣਾ ਪੀਣਾ, ਖੜਾਉਣਾ ਕਰਨਾ, ਉਹਨੇ ਵਾਹਿਗੁਰੂ ਦਾ ਨਾਮ ਲੈਣਾ ਹੀ ਲੈਣਾ। ਇੰਨਾ ਖੜਕਾ।
ਕਢਾਉਣੀ ਆ ਗੱਡੀ ਕਿ ਕਿਵੇਂ? ਲਓ ਵੀ ਬਾਪੂ ਜਾਂਦਾ ਟਰੈਕਟਰ ਲੈ ਕੇ ਤੇ ਮੈਨੂੰ ਕੁਲਦੀਪ ਬਰਾੜ ਉਰਫ ਮੰਗੂ ਦਾ ਫੋਨ ਆ ਰਿਹਾ ਸੀ ਭਾਈ, ਤੇ ਉੱਤੇ ਚੰਦ ਆ ਉਹਦੇ ਨਾਲ ਰੂਟਾਵੇਟਰ ਪਵਾ ਕੇ ਆਉਣਾ ਗਾ। ਉਹ ਕਹਿੰਦਾ ਮੇਰੇ ਨਾਲ ਰੂਟਾਵੇਟਰ ਪਵਾ ਜੀ। ਤੇ ਸਮੇਂ ਦੀ ਗੱਲ ਕਰਕੇ ਤਾਂ ਲਗਭਗ ਜਿਹੜਾ ਹੈਗਾ ਸੱਤ ਵੱਜ ਕੇ ਪੰਜ ਮਿੰਟਾਂ ਦਾ ਹੋ ਗਿਆ। ਆ ਇੱਥੇ ਗੱਠਾਂ ਵੀ ਹਜੇ ਲੱਦੀ ਜਾਂਦੇ ਆ, ਨਾਲ ਬੁੜੀਆਂ ਤੇ ਬੰਦੇ ਆ। ਇਹ ਕਹਿੰਦੇ ਗੱਡੀ ਕਢਾਈ ਸਾਡੇ ਨਾਲ ਬਲੈਰੋ ਪਿਕਅਪ ਦੀ, ਦੇਣੇ ਇਹਨਾਂ ਨੇ ਬੰਨ ਲਈ ਕਿ ਕਿਵੇਂ ਕੁਛ ਨਹੀਂ, ਫਿਰ ਕਢਵਾ ਜਾਣੀ। ਪਾਲੀਆਂ ਕਿ ਗੱਠਾਂ ਬਈ
ਪੰਜ ਚਾਰ ਰਹੀ ਬਾਈ, ਦੋ ਮਿੰਟ ਡੱਟੀ ਹੋ ਕਹਿੰਦਾ ਗਾੜੀ
ਕਢਾ ਕੇ ਜਾ ਕੇ ਕਿ ਕੱਢ ਕੱਢ ਲਓਗੇ?
ਕਢਾ ਕੇ ਜਾਓਗੇ ਬਾਈ, ਪੰਜ ਚਾਰ ਮਿੰਟ, ਹਾਂ ਪੰਜ ਚਾਰ ਮਿੰਟ ਡਟ ਜਾਓ ਬਸ, ਪੰਜ ਚਾਰ ਘੰਟੇ ਹੈ।
ਕਢਾ ਕੇ ਜਾਣਾ ਪਊਗਾ। ਚੱਲ ਫਿਰ ਮੈਂ ਉਹ ਦੂਜਾ ਟਰੈਕਟਰ ਲੈ ਕੇ ਆਉਂਦੇ ਆ ਕਿ ਉਹਦੇ ਨਾਲ ਰੂਟਾਵੇਟਰ ਪਵਾ ਕੇ ਬਾਪੂ ਹੈਗਾ ਉਹ ਕਢਵਾ ਜੂਗਾ ਫਿਰ।
ਅੱਛਾ ਅੱਛਾ ਅੱਛਾ।
ਕਿਆ ਉਹਨਾਂ ਨੂੰ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਆਹ ਖੁੱਲੀਆਂ ਹੀ ਛੱਡ ਕੇ ਇਕੱਠਾਂ ਆਈਆਂ, ਉਹ ਉੱਥੋਂ ਤੱਕ ਸਾਰੀਆਂ ਪਾ ਕੇ ਲਿਆਉਣਗੇ। ਤੇ ਇਹਨੇ ਚੋਬਰ ਨੇ ਤੇਰੇ ਯਾਰ ਨੇ ਹਜੇ ਤੱਕ ਟਰੈਕਟਰ ਬੰਦ ਨਹੀਂ ਕੀਤਾ। ਇਹਨੂੰ ਮੈਨੂੰ ਲੱਗਦਾ ਅੱਧਾ ਘੰਟਾ ਹੋ ਗਿਆ ਸਟਾਰਟ ਹੀ ਖੜਾਈ ਖੜਾ ਗਾ। ਇਹ ਸੈਲਫ ਸੁਲਫ ਦੀ ਘੁੱਗੀ ਖਰਾਬ ਆ, ਪਤਾ ਨਹੀਂ ਬੈਟਰੀ ਬੂਟਰੀ, ਤੇ ਹਜੇ ਤਾਂ ਸਟਾਰਟ ਹੀ ਖੜਾਈ ਖੜਾ ਗਾ। ਫਿਰ ਇੱਕ ਗੱਲ ਹੋਰ ਆ, ਇਕੱਲਾ ਸਟਾਰਟ ਨਹੀਂ, ਰੇਸ ਵੀ ਮਾਂ ਦਾ ਪੁੱਤ ਫੁੱਲ ਕਰੀ ਬੈਠਾ ਗਾ। ਵੀ ਰੇਸ ਤਾਂ ਘਟਾ ਦੇ ਦੀ ਭੁਰਾ। ਆ ਕਿੱਥੇ ਆ ਭਰਾਵਾ? ਵੇ ਮੰਗੂ, ਵੇ ਮੰਗੂ ਵੇ, ਵੇ ਭਰਾਵਾ ਕਿੱਥੇ ਆ? ਓ ਮੰਗੂ ਓਏ ਕਿਵੇਂ ਆ?
ਆ ਫੋਨ ਭੈਣ ਚੋ ਡਿੱਗ ਪਿਆ।
ਕੀ ਹੋ ਗਿਆ?
ਫੋਨ ਡਿੱਗ ਪਿਆ, ਰੂਟਾਵੀਟਰ ਪਾਉਂਦੇ ਸਕਰੀਨ ਗਈ।
ਸਕਰੀਨ ਗਈ? ਕੰਗ੍ਰੈਚੁਲੇਸ਼ਨ। ਲੈ ਚੜ ਤਾਂ ਚੜ੍ਹ ਇਹਦੇ।
ਕਾਚੂ ਲੱਛਣ
ਫਿਰ ਬੰਦ ਬੰਦ ਨਹੀਂ ਕੀਤਾ?
ਤੂੰ ਬੰਦ ਹੁੰਦਾ ਨਹੀਂ ਪ੍ਰਾਹੁਣਾ।
ਕਦੋਂ ਦਾ ਖੜਾਂਗਾ ਕਿ ਹੁਣੀ ਆ ਕੇ?
ਵਾਹਵਾ ਟਾਈਮ ਹੋ ਗਿਆ ਜਦੋਂ ਤੂੰ ਖੜਾ ਉੱਥੇ।
ਅੱਛਾ ਹੁਣ ਕੀ ਭਾਲਣਾ?
ਕਿੱਲੀ ਡਿੱਗ ਪਈ ਉੱਥੇ ਦੇਖੀ।
ਕਿੱਲੀ
ਹਾਂ,
ਜਾ ਉੱਤੇ ਚੜ ਤੂੰ, ਮਾੜਾ ਗਾਂਹ ਕਰੇ ਹੁਣ ਟਰੈਕਟਰ ਨੂੰ।
ਗਾਂਹ ਨੂੰ ਨਹੀਂ ਹੁੰਦਾ ਇਹ ਪਾਇਆ ਪੈਰ ਰੂਟਾਵੀਟਰ ਤੇ ਕਿੱਲੀ ਵੇ ਕਿੱਥੇ ਆ।
ਕਿਉਂ
ਕੀ ਆ ਵੇਲੇ ਦਾ ਹੀ ਡਿੱਗ ਪਿਆ, ਡਿੱਗ ਪਿਆ।
ਰੇਸ ਤਾਂ ਰੇਸ ਤਾਂ ਘਟਾ ਦੇ ਇੰਨੀ ਕੀਤੀ ਜਾਵੇ।
ਉਧਰਲੀ ਪਾ ਦੀ ਕਿੱਲੀ।
ਆਏ ਅੱਛਾ, ਇਹ ਤਾਂ ਇੱਥੇ ਪੜੀ ਕਿੱਥੇ ਐਂਡ
ਹਾਂ ਪਊਗੀ ਇੱਥੇ ਤਾਂ ਛੋਟੀ। ਸੁੱਕਾ ਹੀ ਤੇਲ ਫੁੱਕੀ ਆ ਨਾ, ਸੁੱਕਾ ਹੀ। ਅੱਗੇ ਬਾਪੂ ਕਹੀ ਜਾਂਦਾ, ਕਹਿੰਦਾ ਕਹਿੰਦਾ ਉਹਨੂੰ ਕਹਿਣਾ, ਕਹਿੰਦਾ ਉਹ ਤੇਲ ਫੁੱਕਿਆ ਤੜਕੇ ਲੱਗਾ,
ਕੋਈ ਤੜਕੇ ਨਾ, ਹੋਰ ਕੀ ਕਰਨਾ ਹੈਗਾ ਤੈਨੂੰ?
ਚਕਰੀ ਬਣਾ ਰੱਖੀ ਆ, ਕਹਿੰਦਾ ਫੋੜ ਦੀ ਤਾਂ।
ਹੋਰ ਮੈਂ ਕੀ ਕਰਾਂਗੇ?
ਕਿੱਲੀ ਕਿੱਥੇ ਦੀ?
ਇਹਨੂੰ ਕਿੰਨੀ ਕੁ ਰੱਖ ਲੂ? ਹਜ਼ਾਰ ਰੁਪਇਆ ਨੁਕਸਾਨ ਕਰਤਾ ਮੇਰਾ, ਹਜ਼ਾਰ ਰੁਪਇਆ ਨੁਕਸਾਨ ਕਰ ਲਿਆ ਬਿਨਾਂ ਗੱਲ ਤੋਂ ਹੀ।
ਬਸ ਅਰਸੇ ਨੂੰ ਜਾਂਦਾ ਝੋਨਾ ਨਾ। ਹਾਂ, ਫੜ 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 ਫੜ। ਬਰਾੜੀ। ਲਓ ਜੀ, ਪਹੁੰਚ ਗਏ ਘਰੇ। ਕੁੰਡੀ ਲਾਈ ਲੱਗੇ ਕਰਾਂ ਜੇ, ਬਾਪੂ ਆ ਜਾਊਗਾ ਤਾਂ ਖੋਲ ਲਾਂਗੇ। ਸੱਤ ਵੱਜ ਕੇ ਤੇ ਚਾਲੀ ਮਿੰਟਾਂ ਤੇ ਮਾਰੀ ਘਰੇ ਐਂਟਰੀ। ਤੇ ਇਹ ਸੀ ਭਾਈ ਅੱਜ ਦਾ ਆਪਣਾ ਬਲੌਗ। ਤੇ ਬਾਬਾ ਇੱਧਰ ਪਾਠ ਪੜ੍ਹੀ ਜਾਂਦਾ, ਮੈਨੂੰ ਲੱਗਦਾ ਅਖੰਡ ਪਾਠ ਪ੍ਰਕਾਸ਼ ਹੈ, ਅਖੰਡ ਪਾਠ ਸਾਹਿਬ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਵਾਸਤੇ ਅੰਤ ਤੱਕ ਭਾਈ। ਤੇ ਮਿਲਦੇ ਆ ਨਵੀਂ ਵੀਡੀਓ ਨਾਲ, ਤਦ ਤੱਕ ਲਈ ਜੁੜੇ ਰਹੋ ਆਪਣੇ ਚੈਨਲ ਨਾਲ ਤੇ Subscribe ਕਰ ਲਿਓ, ਫੋਲੋ ਕਰ ਲਿਓ। ਉਹਦੇ ਦੁੱਧ ਦਾ ਤਤਾ ਕਰ ਲਿਆ। ਆ ਮਾਤਾ ਪਈ ਆ, ਮਾਤਾ ਪਈ ਆ, ਮਾਤਾ ਪਈ ਆ, ਹੁਣ ਮੈਂ ਖਾਦਾ ਖਾਦਾ ਮਾਤਾ ਪਈ ਆ। ਹੋਰ ਫਿਰ ਮਾਤੇ, ਸਤਿ ਸ੍ਰੀ ਅਕਾਲ।
ਠੀਕ ਆ, ਵਧੀਆ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੇ ਦੋਸਤੋ?
ਵਧੀਆ। ਤੇ ਤੂੰ ਕਾਸ ਤੇ ਆ ਗਿਆ?
ਦੋਸਤੋ ਮੂੰਹ ਹੀ ਨਹੀਂ ਦਿਖਾਉਂਦੇ, ਦੋਸਤੋ ਮੂੰਹ ਹੀ ਨਹੀਂ ਦਿਖਾਉਂਦੇ।
ਤੁਸੀਂ ਕਾਸ ਤੇ ਆ ਗਏ?
ਅਸੀਂ ਆਈ ਆ, ਅਸੀਂ ਹਵਾ ਦੇ ਬੁੱਲੇ ਹਵਾ ਦੇ ਨਾਲ ਆ ਜਾਂਦੇ ਆ। ਹਾਂ,
ਨਹੀਂ ਤੇ ਤੇਰੇ ਪਾਪਾ।
ਕਾਹਦੇ ਤੇ ਆਏ ਹੋ?
ਮੈਂ ਤਾਂ ਮੰਗੂ ਨਾਲ ਆਇਆ, ਪਾਪਾ ਹੁੰਦਾ ਬਸ ਆ ਗਿਆ। ਉਹ ਇੱਕ ਤਾਂ ਬਲੈਰੋ ਪਿਕਅਪ ਜੀ ਗੱਡੀ ਜੀ ਕੱਢਣ ਵਾਲੀ ਸੀਗੀ, ਉਹਨਾਂ ਮਾਰਾ ਖੜ ਗਿਆ ਸੀਗਾ, ਉਹ ਤਾਂ ਤੁਰ ਪਏ ਸੀਗੇ।
ਕਿਹੜੀ ਪਿਕਅਪ ਗੱਡੀ?
ਉਹ ਫਿਰ ਇਹਦੇ ਨਾਲ ਰੂਟਾਵੇਟਰ ਪਾਉਣਾ ਸੀ, ਮੈਂ ਇਹਦੇ ਨਾਲ ਹੀ ਚੜਾਇਆ।
ਰੋਟੀ ਖਾਣੀ ਹੈ?
ਤੇ ਇੱਧਰ ਕੀ ਆ? ਇੱਧਰ ਸਾਈਕਲ ਆ ਦੋਸਤੋ ਆਪਣਾ ਡਾਇਮੰਡ ਸ਼ਨੈਲ ਦਾ ਹੈ।
ਸ਼ਨੈਲ ਸ਼ਨੈਲ ਮੇਰੀ ਗੱਲ ਸੁਣੋ, ਰੋਟੀ ਖਾਣੀ?
ਹਾਂ, ਨਹੀਂ, ਵਰਤ ਰੱਖ ਲੈਂਦੇ ਆ।
ਰੱਖ ਲਓ ਤਾਂ ਵਧੀਆ ਗੱਲ ਹੈ।
ਕਿਉਂ ਪਿਆਰਿਓ, ਵਰਤ ਰੱਖ ਲਗੇ ਵੀਰੇ?
ਹਾਂ ਬਈ, ਤੜਕੇ ਦਾ ਘੋੜੇ ਟਰੈਕਟਰ ਤੇ ਹੁਣ ਵਰਤ ਰੱਖ।
ਹੁਣ ਵਰਤ ਰੱਖ ਲਓ। ਆ ਸ਼ਾਬਾਸ਼ੀ ਮਿਲਦੀ ਆ, ਆ ਸ਼ਾਬਾਸ਼ੀ।
ਆਹੋ, ਕੱਲ ਮੈਂ ਦਿੰਨੀ ਆ ਰੋਟੀ।
ਜਾ ਜਾ ਲਿਆ ਭੱਜ ਕੇ।
ਭੱਜ ਕੇ ਨਹਾਉਂਗੇ?
ਹੋਰ ਨਹੀਂ ਨਹੀਂ, ਨਾ ਆਉਂਦਾ ਨਹੀਂ ਹੁਣ, ਮੈਂ ਤੜਕੇ ਨਹਾਊਂਗਾ ਤਾਂ ਬਾਕੀ ਦੇਖਦਾ ਮੈਂ। ਸਮਾਂ ਹੋ ਗਿਆ ਪੌਣੇ ਅੱਠ ਵੇਲੇ ਦਾ, ਦੇਖਦਾ ਤੜਕੇ ਨਹਾ ਕੇ ਬਸ ਖੇਤ ਜਾ ਵੜੂੰ ਯਾਰ।
ਨਹਾ ਲਿਓ ਰੇਤਾ ਮਿੱਟੀ।
ਕਿੰਨੀ ਰਹਿ ਗਈ ਵਾਹੁਣ ਵਾਲੀ, ਕਿੰਨੀ ਵੀ ਵਾਹਤੀ?
ਵਾਹੁਣ ਵਾਲੀ ਤਾਂ ਮਤਾ ਆਪਣੇ ਕੀ ਕਹਿੰਦੇ ਆ ਨਹਿਰ ਵਾਲਾ ਵਾਹਤਾ, ਪੰਜ ਕਿੱਲੇ ਪੜੀ ਚੁੰਡਾਈਆਂ ਵਾਹਦੀਆਂ, ਛੇ ਕਿੱਲੇ ਉਹ, ਛੇ ਮੂਹਰਲੇ, ਬਾਰਾਂ ਤੇ ਦੋ ਚੌਦਾਂ, ਚੌਦਾਂ ਤੇ ਚਾਰ ਅਠਾਰਾਂ, ਅਠਾਰਾਂ ਤੇ ਤਿੰਨ ਇੱਕੀ ਕਿੱਲੇ ਵਾਹਤੇ।
ਹਾਂ। ਕਿੱਲੇ ਬਾਅਦ ਤੇ ਕਰਿਆ ਨੀ ਮਿੱਤੇ ਨੇ ਫੋਨ ਵੀ ਚੱਲੀਏ?
ਮੈਂ ਤੜਕੇ ਟੱਕਰੇ ਸੀਗੇ, ਮੈਨੂੰ ਕਹਿੰਦੇ ਸੀ, ਮੈਨੂੰ ਕਹਿੰਦੇ ਜਾਣਾ ਨਹੀਂ, ਕਹਿੰਦੇ ਜਾਂਦਾ ਨਹੀਂ ਤੂੰ, ਚੱਲ ਵੜਾ ਬਾਈ ਬਣ ਕੇ।
ਹਾਂ।
ਮੈਂ ਕਿਹਾ ਵੀ ਹੁਣ ਮੈਂ ਥਾਂ ਜਿਹਾ ਵਾਹ ਕੇ ਆਉਣਾ ਹੈਗਾ, ਤੇ ਮੈਂ ਕਿਹਾ ਹੁਣ ਨੀ ਟਾਈਮ ਲੱਗਣਾ, ਕੱਲ੍ਹ ਨੂੰ ਵੀ ਵਾਹੁਣਾ, ਕੱਲ੍ਹ ਨੂੰ ਦੂਰ ਫੇਰਨੀ ਆ ਸਾਰੇ ਚ।
ਤੁਸੀਂ ਤੇ ਹਮ,
ਅੱਜ ਇੱਕ ਵਾਰੀ ਕਹਿਰ ਫੇਰਤੀ। ਮੈਂ ਤਾਂ ਸਾਈਕਲ ਹੀ ਬੜਾ ਸੋਹਣਾ ਲੱਗਿਆ ਨਾ ਵੀ ਕਾਲੇ ਕਾਲੇ ਟਾਇਰ ਜੇ ਨਾ ਧੋਤਾ ਜਾਣਾ।
ਧੁੱਪ ਹਾਂ।
ਮੈਂ ਕੱਲ੍ਹ ਕੱਲ੍ਹ ਜਦੋਂ ਚਲਾ ਕੇ ਲੈ ਕੇ ਆਇਆ, ਮੈਂ ਇਹਨੂੰ ਚਲਾ ਲੈਣ ਗਿਆ ਕਿਤੇ ਠੂਣਾ, ਮੈਂ ਰੇਤੇ 'ਚ ਨਹੀਂ ਵੜਿਆ ਇਹਨੂੰ, ਰੇਤੇ ਤੋਂ ਬੋਝ ਬੋਝ ਕੇ ਇੱਕ ਦੋ ਥਾਂ 'ਤੇ ਵੜਿਆ ਉਹ ਤੇ ਫਿਰ ਚਿੱਟਾ ਚਿੱਟਾ ਇਹ ਹੋ ਗਏ ਟਾਇਰ ਜੇ, ਤੇ ਬਾਕੀ ਸਾਰੇ ਕਾਲੇ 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 ਜਿਹੇ ਮੈਂ ਕਿਹਾ ਸੋਹਣੇ ਲੱਗਦੇ ਆ।
ਹਮ, ਹਮ। ਹੁਣ ਤਾਂ ਮਾਰਦਾ ਨਾ ਛਾਲ ਹੱਥ ਨਾਲ।
ਹੂੰ, ਉਹਨੂੰ ਵੀ ਸਾਈਕਲ ਲੈ ਕੇ ਦਿੰਦੇ ਆ ਨਾ, ਸਾਈਕਲ ਹੈ ਨਹੀਂ ਹੈ ਨਾ ਉਹਦੇ, ਪਰ ਹਜੇ ਤਾਂ ਹੋ ਜਾਣ ਦੇ ਮਾੜਾ ਜਿਹਾ ਚਲਾਉਣ ਜੋਗਾ।
ਹਾਂ ਹਾਂ। ਆਏਂ ਆਏਂ ਮਾਰਦਾ ਹੱਥ ਵੇਖੀ।
ਹੂੰ, ਲੈ ਆ ਗਿਆ ਪ੍ਰਸ਼ਾਦਾ ਪਾਣੀ। ਕਾਹਦੀ ਦਾਲ ਆ?
ਗੰਡੇ।
ਸਬਜ਼ੀ ਗੰਢੇ ਕੱਦੂ ਵੀ ਨਹੀਂ ਆ?
ਅੱਜ ਗੰਢੇ ਤੜਕੇ,
ਨਹੀਂ ਨਹੀਂ।
ਅੱਛਾ, ਮੈਂ ਮੈਂ ਕਹਣਾ ਹੱਥ ਧੋਲਾ।
ਅੱਜ ਗੰਢੇ।
ਤੇ ਠੀਕ ਆ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪ੍ਰਸ਼ਾਦਾ ਪਾਣੀ ਛਕ ਲਗੇ ਤੇ ਮਿਲਦੇ ਆ ਸਵੇਰੇ ਨਵੀਂ ਵੀਡੀਓ ਨਾਲ। ਵਾਹਿਗੁਰੂ ਸਾਰਿਆਂ ਦੇ ਘਰ ਪਰਿਵਾਰ ਦੇ ਵਿੱਚ, ਨਗਰ ਖੇੜੇ ਦੇ ਵਿੱਚ ਹਾਸੀਆਂ ਖੇਡੇ ਰੱਖੇ ਤੇ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਕਿਉਂ ਬਈ ਮਾਤਾ, ਇਹ ਤਾਂ ਗੱਲ ਠੀਕ ਹੈ।
ਇਹ ਤਾਂ ਠੀਕ ਆ ਪੁੱਤ।
ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ।